ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰਥ, ਸਰਬ ਕਲਾ ਸਮਰਥ, ਡੋਲਨ ਤੇ ਰਾਖੋ ਪ੍ਰਭੂ ਹਾਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਇ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਨੇ ਕਿਰਪਾ ਕੀਤੀ ਜੋ ਸਾਨੂੰ ਇਹ ਸੋਹਣੀਆਂ ਘੜੀਆਂ ਦਿੱਤੀਆਂ। ਆਓ ਇਹਨਾਂ ਘੜੀਆਂ ਦਾ ਲਾਹਾ ਲਈਏ, ਮਹਾਰਾਜ ਦੇ ਚਰਨਾਂ ਵਿੱਚ ਸੁਰਤ ਜੋੜੀਏ। ਜੇ ਸਰੀਰ ਕਰਕੇ ਆਏ ਆ, ਕੰਮ ਛੱਡੇ ਨੇ ਬਾਕੀ ਦੇ, ਤੇ ਫਿਰ ਹੁਣ ਲਾਹਾ ਪੂਰਾ ਖੱਟੀਏ। ਚੰਗਾ ਤੇ ਵਿਦਵਾਨ ਜਿਹੜਾ ਵਪਾਰੀ ਹੈ ਉਹ ਉਹੀ ਹੈ ਵੀ ਜਿਹੜਾ ਕੰਮ ਕਰੇ ਤੇ ਫਿਰ ਪੂਰਾ ਹੀ ਲਾਹਾ ਲਵੇ ਉਹਦਾ। ਤੇ ਫਿਰ ਜਿਹੜੀਆਂ ਸਿਆਣੀਆਂ ਸੁਘੜ ਨੇ ਉਹ ਸਾਡੀ ਭੈਣਾਂ ਤੋਂ ਤਾਂ ਕੋਈ ਜ਼ਿਆਦਾ ਨਹੀਂ ਹੋ ਸਕਦੀਆਂ, ਜਿਹੜਾ ਆਪਣਾ ਘਰ ਪੂਰਾ ਪਤੀ ਦੇ ਦਿੱਤੇ ਹੋਏ ਖਰਚੇ ਚੋਂ ਚਲਾ ਲੈਂਦੀਆਂ ਨੇ ਤੇ ਬਚਤ ਵੀ ਕਰ ਲੈਂਦੀਆਂ ਨੇ, ਸਾਰੇ ਪਰਿਵਾਰ ਨੂੰ ਖੁਸ਼ ਵੀ ਰੱਖ ਲੈਂਦੀਆਂ ਨੇ। ਉਹ ਜਾਣਦੀਆਂ ਨੇ ਕਿ ਲਾਹਾ ਕਿਵੇਂ ਖੱਟਿਆ ਜਾਏ। ਆਓ ਮਹਾਰਾਜ ਦੀ ਦਿੱਤੀਆਂ ਘੜੀਆਂ ਦਾ ਲਾਹਾ ਲਈਏ। ਬਾਣੀ ਕਹਿੰਦੀ, ਮਹਾਂਪੁਰਖ ਸਮਝਾਉਂਦੇ, ਜੇ ਸਦਾ ਹੀ ਸੁਖੀ ਰਹਿਣਾ ਹੈ ਨਾ, ਕਦੀ ਕੋਈ ਦੁੱਖ ਨਾ ਲੱਗੇ ਤੇ ਕੁਝ ਬਣ ਕੇ ਨਾ ਰਹੀਏ। ਕਦੀ ਵੀ ਆਪਣੇ ਮਨ ਵਿੱਚ ਕੁਝ ਬਣ ਕੇ ਨਾ ਰਹੀਏ, ਸਦਾ ਹੀ ਇਹ ਧਿਆਨ ਰੱਖੀਏ। ਧਿਆਨ ਰੱਖਣਾ ਹੁੰਦਾ ਨਾ, ਜਿਵੇਂ ਨਾਮ ਦਾ ਧਿਆਨ ਰੱਖਣਾ ਹੈ ਕਿ ਮਹਾਰਾਜ ਦੀ ਯਾਦ ਬਣੀ ਰਹੇ, ਮਹਾਰਾਜ ਚੇਤੇ ਰਹਿਣ, ਇਹ ਧਿਆਨ ਰੱਖਣਾ ਹੈ, ਧਿਆਨ ਵਿੱਚ ਰਹਿਣਾ, ਇਹਨੂੰ ਧਿਆਨ ਵਿੱਚ ਰਹਿਣਾ ਕਹਿੰਦੇ ਆ ਕਿ ਮਹਾਰਾਜ ਸਦਾ ਹੀ ਚੇਤੇ ਰਹਿਣ। ਜੋ ਵੀ ਬੋਲਦੇ ਆ, ਜੋ ਵੀ ਕੰਮ ਕਰਦੇ ਆ, ਉਹਦੇ ਵਿੱਚ ਮਹਾਰਾਜ ਦੀ ਯਾਦ ਸਦਾ ਬਣੀ ਰਹੇ। ਫਿਰ ਉਹ ਕੰਮ ਜਿਹੜੇ ਨੇ ਨਾ ਬੰਦਗੀ ਬਣ ਜਾਂਦੇ ਨੇ, ਕੰਮ ਕੰਮ ਨਾ ਰਹਿ ਕੇ ਬੰਦਗੀ ਹੋ ਜਾਂਦੇ ਨੇ। ਹਰ ਸਵਾਸ ਜਿਹੜਾ ਉਹ ਸਫਲਾ ਹੋ ਜਾਂਦਾ ਹੈ। ਤੇ ਚੋਟ ਨਾ ਲੱਗੇ, ਦੁੱਖ ਨਾ ਲੱਗੇ ਬੰਦਗੀ ਕਰਦੇ ਹੋਏ, ਇਹਦਾ ਕੀ ਉਪਾਅ ਹੈ? ਕਹਿੰਦੇ ਕੁਝ ਬਣ ਕੇ ਨਾ ਰਹੀਏ। ਚਾਹੇ ਸੰਗਤ ਵਿੱਚ ਆਈਏ, ਸੰਗਤ ਕਹੇ ਤੁਸੀਂ ਤੇ ਬੜੀ ਸੇਵਾ ਕਰਦੇ ਹੋ, ਤੁਹਾਡੀ ਤੇ ਬੜੀ ਸ਼ੋਭਾ ਹੈ, ਤੁਹਾਡੇ ਤੇ ਬੜੀ ਨਿਮਰਤਾ ਹੈ, ਪਰ ਆਪਣੇ ਵਿੱਚ ਉਹ ਨਮਰਤਾ ਵਾਲਾ ਬਣ ਨਾ ਜਾਈਏ, ਉਸ ਉਹ ਬਣ ਨਾ ਜਾਈਏ ਕਿ ਅਸੀਂ ਬੜੇ ਚੰਗੇ ਸੇਵਕ ਹਾਂ, ਜਾਂ ਸਾਨੂੰ ਇਹ ਜਿਹੜੀ ਇਹ ਪੋਸਟ ਮਿਲੀ ਹੋਈ ਹੈ, ਸਾਰੇ ਸਾਨੂੰ ਪ੍ਰਧਾਨ ਕਹਿੰਦੇ ਨੇ, ਜਾਂ ਮੁਹੱਲੇ ਵਿੱਚ ਸਾਡੀ ਬੜੀ ਇੱਜ਼ਤ ਹੈ। ਕਹਿੰਦੇ ਕੁਝ ਬਣ ਨਾ ਜਾਈਏ।
ਪੁੱਛਦੇ ਜਿਹੜੇ ਵਿਦਿਆਰਥੀ ਨੇ ਮਹਾਂਪੁਰਖਾਂ ਕੋਲੋਂ ਵੀ ਬਣ ਜਾਈਏ ਤੇ ਕਹਿੰਦੇ ਜੇ ਬਣ ਜਾਈਏ ਤੇ ਫਿਰ ਇਹ ਹਉਮੈ ਤੰਗ ਕਰਦੀ ਹੈ, ਫਿਰ ਬੜੇ ਦੁੱਖ ਲੱਗਦੇ ਨੇ। ਕਹਿੰਦੇ ਹਉਮੈ ਵੜਦੀ ਕਿੱਥੋਂ ਹੈ, ਕਿਵੇਂ ਅੰਦਰ ਆ ਜਾਂਦੀ ਹੈ ਮਹਾਰਾਜ? ਇਹ ਅੰਦਰ ਹੀ ਪੈਦਾ ਹੁੰਦੀ ਹੈ, ਪਹਿਲੇ ਤੋਂ ਹੀ ਅੰਦਰ ਹੁੰਦੀ ਹੈ ਜਾਂ ਬਾਹਰ ਜਿਹੜੇ ਦਵਾਰ ਖੁੱਲੇ ਨੇ ਸਾਡੇ ਇਹਨਾਂ ਵਿੱਚੋਂ ਆ ਜਾਂਦੀ ਹੈ? ਕਹਿੰਦੇ ਕਿਵੇਂ ਸਮਝਾਈਏ? ਕਹਿੰਦੇ ਸਮਝਾਓ ਮਹਾਰਾਜ, ਇਹ ਕਿਵੇਂ ਦੁੱਖ ਦਿੰਦੀ ਹੈ, ਵੀ ਕੀ ਇਹਦਾ ਕੀ ਭਾਵ ਹੈ ਕਿ ਕੁਝ ਬਣ ਕੇ ਨਾ ਰਹੀਏ। ਤੇ ਫਿਰ ਨਾ ਉਹ ਡੇਰੇ ਵਿੱਚ ਨਾ ਇੱਕ ਜੀ ਸੀ, ਉਹਦਾ ਨਾਂ, ਉਹਨੂੰ ਸਾਰੇ ਘਸੀਟੂ ਘਸੀਟੂ ਕਹਿ ਕੇ ਬੁਲਾਉਂਦੇ ਸੀ। ਕਿਉਂ ਘਸੀਟੂ ਕਹਿੰਦੇ ਸੀ? ਵੀ ਉਹਦੀਆਂ ਲੱਤਾਂ ਨਹੀਂ ਕੰਮ ਕਰਦੀਆਂ ਸੀ। ਮਾਂ ਬਾਪ ਨੇ ਬਚਪਨ ਤੋਂ ਹੀ ਐਵੇਂ ਸੀ, ਜਨਮ ਤੋਂ ਹੀ। ਮਾਂ ਬਾਪ ਨੇ ਸੋਚਿਆ ਵੀ ਕਿਸੇ ਕੰਮ ਦਾ ਤੇ ਹੈ ਨਹੀਂ, ਡੇਰੇ ਛੱਡ ਆਓ, ਕੋਈ ਭਗਤੀ ਕਰੇਗਾ, ਕੋਈ ਸੇਵਾ ਕਰੇਗਾ ਤੇ ਜਨਮ ਸਫਲ ਹੋ ਜਾਏਗਾ, ਅਗਲੇ ਜਨਮ 'ਚ ਘਸੀਟੂ ਨਹੀਂ ਬਣੇਗਾ। ਇਹ ਸੋਚ ਕੇ ਮਾਂ ਬਾਪ ਜਿਹੜਾ ਨਾ ਆਸ਼ਰਮ ਡੇਰੇ ਵਿੱਚ ਛੱਡ ਆਏ। ਭਾਂਡਿਆਂ ਦੀ ਸੇਵਾ ਕਰਦਾ, ਸਵਾਹ ਪਾਸ ਬੈਠਾ ਰਹਿੰਦਾ ਤੇ ਘਸੀਟ ਘਸੀਟ ਕੇ ਚੱਲਦਾ। ਸਾਰੇ ਆਵਾਜ਼ਾਂ ਮਾਰਦੇ, ਓਏ ਘਸੀਟੂ ਸੇਵਾ ਹੋ ਗਈ, ਓਏ ਘਸੀਟੂ ਭਾਂਡਾ ਇੱਧਰ ਦੇ ਦੇ, ਭਾਂਡਾ ਸਾਫ਼ ਕਰ ਦੇ, ਤੇ ਸੇਵਾ 'ਚ ਲੱਗਿਆ ਰਹਿੰਦਾ। ਮਹਾਂਪੁਰਖ ਜਿਹੜੇ ਨਾ ਸਾਰੇ ਵਿਦਿਆਰਥੀਆਂ ਨੂੰ ਘਸੀਟੂ ਕੋਲ ਲੈ ਗਏ। ਕਹਿੰਦੇ ਇਹਨੂੰ ਕੀ ਕਹਿ ਕੇ ਬੁਲਾਉਂਦੇ ਹੋ? ਕਹਿੰਦੇ ਜੀ ਘਸੀਟੂ ਕਹਿੰਦੇ ਆ। ਕਹਿੰਦੇ ਨਹੀਂ ਭਾਈ, ਅੱਜ ਤੋਂ ਬਾਅਦ ਇਹਨੂੰ ਘਸੀਟੂ ਕੋਈ ਨਹੀਂ ਕਹੇਗਾ। ਕੀ ਨਹੀਂ ਕਹੇਗਾ? ਫਿਰ ਕੀ ਕਹਿ ਕੇ ਬੁਲਾਵਾਂਗੇ? ਕਹਿੰਦੇ ਅੱਜ ਤੋਂ ਬਾਅਦ ਇਹਨੂੰ ਚਿਦਾ ਆਕਾਸ਼ ਕਹਿ ਕੇ ਬੁਲਾਵਾਂਗੇ। ਵੀ ਚਿਦਾ ਆਕਾਸ਼ ਜੀ ਭਾਂਡਿਆਂ ਦੀ ਸੇਵਾ ਹੋ ਗਈ, ਚਿਦਾ ਆਕਾਸ਼ ਜੀ ਭਾਂਡੇ ਇੱਧਰ ਦੇ ਦਿਓ, ਭਾਂਡੇ ਇੱਧਰ ਲੈ ਲਓ। ਮਹੀਨਾ ਡੇਢ ਮਹੀਨਾ ਸਾਰੇ ਉਹਨੂੰ ਇੰਜ ਬੁਲਾਉਂਦੇ ਰਹੇ। ਮਹਾਂਪੁਰਖਾਂ ਨੇ ਕਿਹਾ ਹੁਣ ਚਿਦਾ ਆਕਾਸ਼ ਨਹੀਂ ਕਹਿਣਾ, ਹੁਣ ਫਿਰ ਤੋਂ ਕੋ ਘਸੀਟੂ ਇੱਧਰ ਆ। ਜਦੋਂ ਦੁਬਾਰਾ ਉਹ ਇੱਕ ਵਿਦਿਆਰਥੀ ਨੇ ਆਵਾਜ਼ ਮਾਰੀ ਨਾ, ਘਸੀਟੂ ਭਾਂਡਾ ਦੇ ਦੇ, ਉਹਨੂੰ ਬੜਾ ਗੁੱਸਾ ਚੜਿਆ। ਕਹਿੰਦਾ ਮੇਰਾ ਨਾਮ ਚਿਦਾਕਾਸ਼ ਹੈ ਨਾ, ਸਾਰੇ ਚਿਦਾਕਾਸ਼ ਜੀ ਕਹਿੰਦੇ, ਤੂੰ ਕੌਣ ਹੋਇਆ ਘਸੀਟੂ ਕਹਿਣ ਵਾਲਾ? ਦੁਬਾਰਾ ਜਦੋਂ ਕਿਹਾ ਤੇ ਉਹ ਡਾਂਗ ਚੁੱਕ ਕੇ ਨਾ, ਤੁਰਿਆ ਤੇ ਜਾਂਦਾ ਨਹੀਂ ਸੀ, ਗਿੱਟੇ ਤੇ ਮਾਰੀ ਉਹ ਵਿਦਿਆਰਥੀ ਦੇ। ਕਹਿੰਦਾ ਮੈਨੂੰ ਘਸੀਟੂ ਕਹਿੰਦਾ, ਨਾਮ ਮੇਰਾ ਚਿਦਾਕਾਸ਼ ਹੈ। ਉਹ ਵਿਦਿਆਰਥੀ ਜਿਹਦੇ ਡਾਂਗ ਪਈ ਸੀ ਉਹ ਗਿਆ ਮਹਾਰਾਜ ਕੋਲ ਤੇ ਕਹਿੰਦੇ ਫਿਰ ਦੇਖਿਆ ਅੰਦਰ ਕਿੰਨਾ ਦੁੱਖ ਲੱਗਿਆ, ਕਿੰਨੀ ਕ੍ਰੋਧ ਦੀ ਅਗਨੀ ਚੱਲ ਗਈ ਹੈ, ਆਪਣੇ ਆਪ ਨੂੰ ਚਿਦਾ ਆਕਾਸ਼ ਜੀ ਸਮਝਣਾ ਸ਼ੁਰੂ ਕਰ। ਜਦ ਤੱਕ ਕੁਝ ਨਹੀਂ ਸਮਝਦਾ ਸੀ ਘਸੀਟੂ, ਬਿਲਕੁਲ ਨਿਮਾਣਾ ਹੋ ਕੇ ਸੇਵਾ ਕਰ ਰਿਹਾ ਸੀ, ਤਾਂ ਤੱਕ ਕੋਈ ਦੁੱਖ ਨਹੀਂ ਸੀ। ਘਸੀਟੂ ਘਸੀਟੂ ਸਾਰੇ ਹੀ ਕਹੀ ਜਾਂਦੇ ਸੀ, ਕੋਈ ਦੁੱਖ ਨਹੀਂ ਮੰਨਿਆ, ਕੁਝ ਨਹੀਂ ਹੋਇਆ। ਜਦੋਂ ਆਪਣੇ ਆਪ ਨੂੰ ਵੱਡਾ ਸਮਝ ਲਿਆ, ਜੀ ਲਗਾ ਲਿੱਤਾ, ਮੈਂ ਆਪਣੇ ਮਨ ਵਿੱਚ ਧਾਰ ਲਿਆ ਮੈਂ ਚਿਦਾ ਆਕਾਸ਼ ਜੀ ਹਾਂ, ਮੇਰੀ ਇੱਜ਼ਤ ਹੈ, ਸਾਰੇ ਮੈਨੂੰ ਪੁੱਛਦੇ ਨੇ, ਪ੍ਰੇਮ ਨਾਲ ਬੁਲਾਉਂਦੇ ਨੇ। ਜਦੋਂ ਮਨ ਵਿੱਚ ਐਸੀ ਧਾਰਨਾ ਬਣਾ ਲਈ, ਜਿਵੇਂ ਹੀ ਪ੍ਰੇਮ ਘਟਿਆ ਬੋਲਾਂ ਵਿੱਚ, ਉਦੋਂ ਹੀ ਦੁੱਖ ਲੱਗਣਾ ਸ਼ੁਰੂ ਹੋ ਗਿਆ। ਜਿਵੇਂ ਹੀ ਆਪਣੇ ਮਨ ਵਿੱਚ ਕਦੀ ਵੀ ਆਪਣੇ ਪ੍ਰਤੀ ਕੋਈ ਕਹਿੰਦੇ ਨੇ ਧਾਰਨਾ ਨਾ ਲਓ, ਬੜਾ ਔਖਾ ਹੈ, ਪਰ ਸਦਾ ਹੀ ਜਿਹੜਾ ਨਾ ਉਹ ਮਹਾਰਾਜ ਦੇ ਭਾਣੇ ਵਿੱਚ ਜਿਵੇਂ ਮਹਾਰਾਜ ਕਰਨ, ਸਦਾ ਆਪਣਾ ਧਿਆਨ ਜਿਹੜਾ ਚਰਨਾਂ ਤੇ, ਬਾਣੀ ਤੇ, ਨਾਮ ਤੇ ਟਿਕਾ ਕੇ ਰੱਖੀਏ ਕਿ ਗੁਰੂ ਸਾਹਿਬ ਨੇ ਨਾ ਜੋ ਜਿਵੇਂ ਦਿੰਦੇ ਨੇ ਸਭ ਭਲਾ ਹੈ।
ਜੇ ਇੱਜ਼ਤ ਦਿੰਦੇ ਨੇ ਤਾਂ ਵੀ ਭਲਾ ਹੈ, ਜੇ ਕਿਸੇ ਕੋਲੋਂ ਕੌੜਾ ਬੋਲ ਬੁਲਵਾ ਦਿੰਦੇ ਨੇ ਤਾਂ ਵੀ ਭਲਾ ਹੈ। ਬਸ ਜੋ ਮਹਾਰਾਜ ਕਰਦੇ ਨੇ ਸਭ ਭਲਾ ਹੈ। ਇਸ ਤਰ੍ਹਾਂ ਜਦੋਂ ਕਹਿੰਦੇ ਆਪਣੇ ਮਨ ਵਿੱਚ ਆਪਣੇ ਆਪ ਨੂੰ ਕੁਝ ਸਮਝਾਂਗੇ ਨਹੀਂ ਨਾ, ਤੇ ਕਹਿੰਦੇ ਸੁੱਖ ਜਿਹੜਾ ਹੈ ਫਿਰ ਸਦਾ ਹੀ ਰਹੇਗਾ, ਫਿਰ ਹਉਮੈ ਨਹੀਂ ਆ ਕੇ ਲੱਗੇਗੀ ਜਦੋਂ ਆਪਣੇ ਆਪ ਨੂੰ ਕੁਝ ਸਮਝਾਂਗੇ ਨਹੀਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਦਾ ਜੀਵਨ, ਜਦੋਂ ਮਹਾਰਾਜ ਨਿਮਰਤਾ ਦੀ ਮੂਰਤ ਨੇ, ਚੰਦੂ ਨੇ ਤਸੀਹੇ ਦਿੰਦੇ ਹੋਏ ਕਿੰਨੇ ਅਪਸ਼ਬਦ ਵੀ ਕਹੇ ਮਹਾਰਾਜ ਨੂੰ, ਪਰ ਮਹਾਰਾਜ ਸਦਾ ਹੀ ਨਿਮਰਤਾ ਧਾਰਨ ਕਰਕੇ ਰੱਖੀ। ਮਹਾਰਾਜ ਨੇ ਕਦੀ ਅੱਗੋਂ ਦੀ ਕੋਈ ਉਹਨੂੰ ਬੁਰਾ ਭਲਾ ਨਹੀਂ ਕਿਹਾ, ਕਦੀ ਕੁਝ ਨਹੀਂ ਕਿਹਾ, ਮੌਨ ਹੀ ਧਾਰਨ ਕਰ ਲਈ ਮਹਾਰਾਜ ਨੇ। ਉਹ ਮੌਨ ਵੀ ਜਿਹੜੀ ਹੈ ਨਾ ਨਿਮਰਤਾ ਧਾਰੀ ਪੁਰਖ ਦੀ, ਚੰਦੂ ਨੂੰ ਤੰਗ ਕਰਦੀ ਸੀ ਤੇ ਚੀਕਾਂ ਮਾਰ ਮਾਰ ਕੇ ਕਹਿੰਦਾ ਸੀ, ਹੁਣ ਤਾਂ ਕੁਝ ਬੋਲੋ, ਹੁਣ ਤਾਂ ਕੁਝ ਬੋਲੋ। ਜਦੋਂ ਮਹਾਰਾਜ ਨੇ ਫਿਰ ਇੱਛਾ ਜ਼ਾਹਿਰ ਕੀਤੀ ਇਸ਼ਨਾਨ ਦੀ, ਤੇ ਬੜਾ ਖੁਸ਼ ਹੋਇਆ ਸੀ, ਕੁਝ ਬੋਲਿਆ ਤੇ ਹੈ ਨੇ ਵੀ ਕੋਈ ਤੇ ਮੇਰੀ ਸੁਣਵਾਈ ਕੀਤੀ ਨੇ, ਕੋਈ ਵਚਨ ਤੇ ਮੂੰਹੋਂ ਕਿਹਾ ਨਹੀਂ। ਐਸੀ ਨਿਮਰਤਾ ਧਾਰਨ ਕੀਤੀ ਸੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ। ਮਹਾਰਾਜ ਕਿਰਪਾ ਕਰਨ, ਸਾਡੀ ਜੋ ਸੁਖਮਨੀ ਸਾਹਿਬ ਦੀ ਪੰਜਵੀਂ ਅਸ਼ਟਪਦੀ ਦੀ ਵਿਚਾਰ ਚੱਲ ਰਹੀ ਸੀ, ਉਹਦਾ ਛੇਵੀਂ ਜਿਹੜੀ ਹੈ ਪੌੜੀ, ਮਹਾਰਾਜ ਸਾਨੂੰ ਪਹਿਲੇ ਪਿਛਲੇ ਪਦਿਆਂ ਵਿੱਚ ਪੌੜੀਆਂ ਵੀ ਸਮਝਾਣਾ ਕਰ ਰਹੇ ਸੀ ਕਿ ਸਾਰਾ ਕੁਝ ਮਿੱਥਿਆ ਹੈ। ਮਿੱਥਿਆ ਕੀ ਹੁੰਦਾ ਹੈ? ਜਿਹੜਾ ਸਾਨੂੰ ਸੱਚ ਵਰਗਾ ਲੱਗੇ ਉਹ ਮਿੱਥਿਆ ਹੈ, ਪਰ ਹੁੰਦਾ ਨਹੀਂ ਹੈ। ਸਾਨੂੰ ਲੱਗਦਾ ਹੈ ਕਿ ਹੈ, ਪਰ ਉਹ ਹੁੰਦਾ ਨਹੀਂ ਹੈ, ਉਹਨੂੰ ਮਿੱਥਿਆ ਕਹਿੰਦੇ ਆ। ਵੀ ਨਾ ਤੇ ਸੱਚ ਤੇ ਉਹ ਹੈ ਜਿਹੜਾ ਹਮੇਸ਼ਾ ਹੀ ਰਹਿੰਦਾ ਹੈ, ਕਦੀ ਖਤਮ ਨਹੀਂ ਹੁੰਦਾ, ਤੇ ਝੂਠ ਜਿਹੜਾ ਦਿਖਾਈ ਨਹੀਂ ਦੇ ਰਿਹਾ, ਹੈ ਹੀ ਨਹੀਂ। ਮਿੱਥਿਆ ਉਹ ਹੈ ਸੱਚ ਵਰਗਾ ਲੱਗ ਰਿਹਾ ਹੈ ਪਰ ਸੱਚ ਹੈ ਨਹੀਂ, ਤੇ ਝੂਠ ਵੀ ਨਹੀਂ ਕਹਿ ਸਕਦੇ ਉਹਨੂੰ ਵੀ ਝੂਠ ਹੈ। ਹੁਣ ਦੁਨੀਆ 'ਚ ਹੈ, ਮਾਇਆ ਦੇ ਸਾਰੇ ਰਿਸ਼ਤੇ ਨੇ ਸਾਡੇ, ਇਹਨਾਂ ਨੂੰ ਝੂਠ ਵੀ ਨਹੀਂ ਕਹਿ ਸਕਦੇ। ਦਿਖ ਰਹੇ ਨੇ ਮੇਰੇ ਦੁਨਿਆਵੀ ਮਾਤਾ ਪਿਤਾ ਹੈ ਨੇ, ਭੈਣ ਭਰਾ ਹੈ ਨੇ, ਪਰ ਇਹ ਮਿੱਥਿਆ ਨੇ ਕਿਉਂਕਿ ਸਦਾ ਨਾਲ ਨਹੀਂ ਨਿਭਦੇ। ਤੇ ਮਹਾਰਾਜ ਇਹ ਸਾਰੀਆਂ ਚੀਜ਼ਾਂ ਨੂੰ, ਗੁਣਾਂ ਨੂੰ, ਅਵਗੁਣਾਂ ਨੂੰ, ਸਭ ਨੂੰ ਮਿੱਥਿਆ ਕਹਿ ਰਹੇ ਨੇ। ਮਹਾਰਾਜ ਕਿਰਪਾ ਕਰਕੇ ਸਮਝਾਉਂਦੇ, ਬਿਰਥੀ ਸਾਕਤ ਕੀ ਆਰਜਾ। ਮਹਾਰਾਜ ਕਹਿੰਦੇ ਸਾਕਤ ਜਿਹੜਾ ਕਠੋਰ ਮਨੁੱਖ ਹੁੰਦਾ ਹੈ ਨਾ, ਕੋੜੇ ਸ਼ਬਦ ਬੋਲਦਾ ਹੈ, ਆਰਜਾ ਉਹਦੀ ਜਿਹੜੀ ਆਯੂ ਹੈ ਬਿਰਥੀ, ਵਿਅਰਥ ਚਲੀ ਜਾਂਦੀ ਹੈ। ਬਿਰਥੀ ਸਾਕਤ ਕੀ ਆਰਜਾ, ਜਿਹੜਾ ਆਪਣੇ ਆਪ ਨੂੰ ਕੁਝ ਬਣ ਕੇ ਰਹਿੰਦਾ ਹੈ, ਜਿੱਥੋਂ ਵਿਚਾਰ ਅਸੀਂ ਸ਼ੁਰੂ ਕੀਤੀ ਸੀ, ਜਿਹੜਾ ਆਪਣੇ ਆਪ ਨੂੰ ਕੁਝ ਸਮਝਣ ਲੱਗ ਜਾਂਦਾ ਹੈ ਉਹ ਸਾਕਤ ਹੋ ਜਾਂਦਾ ਹੈ, ਕੌੜਾ ਹੋ ਜਾਂਦਾ ਹੈ, ਕਿਉਂਕਿ ਕੁਝ ਬਣ ਕੇ ਰਹਿਣ ਦਾ ਅੰਦਰ ਜਿਹੜੀ ਹੈ ਨਾ ਮੈਲ ਲੱਗ ਜਾਂਦੀ ਹੈ, ਫਿਰ ਉਹ ਕੌੜਾ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਉਹ ਫਿਰ ਕਠੋਰ ਵਾਕ ਬੋਲਦਾ ਹੈ ਤੇ ਉਹਦੀ ਜਿਹੜੀ ਆਯੂ ਹੈ ਉਹ ਵਿਅਰਥ ਹੀ ਚਲੀ ਜਾਂਦੀ ਹੈ, ਕਮਾਈ ਨਹੀਂ ਕਰਦਾ ਕੋਈ ਵੀ ਆਪਣੀ ਆਯੂ ਵਿੱਚ। ਸਾਚ ਬਿਨਾ ਕੈ ਹੋਵਤ ਸੁੱਚਾ। ਮਹਾਰਾਜ ਕਹਿੰਦੇ ਸੱਚ ਤੋਂ ਬਿਨਾ ਕਿਵੇਂ ਸੁੱਚਾ ਹੋਇਆ ਜਾ ਸਕਦਾ ਹੈ?
ਜਾਏ, ਜਾ ਕੇ ਸੁੱਚਾ ਹੋਣ ਵਾਸਤੇ ਨਹਾਏ, ਭਾਵੇਂ ਤੀਰਥਾਂ ਵਿੱਚ ਨਹਾ ਲਵੇ, ਪਰ ਜਦ ਤੱਕ ਸੱਚ ਦੀ ਕਮਾਈ ਨਾ ਕਰੇ, ਨਾਮ ਬੰਦਗੀ ਦੀ ਕਮਾਈ ਨਾ ਕਰੇ, ਤਾਂ ਤੱਕ ਮਹਾਰਾਜ ਕਹਿੰਦੇ ਸੁੱਚਾ ਨਹੀਂ ਹੋਇਆ ਜਾਂਦਾ। ਤੀਰਥ ਨਾਵਣ ਜਾਓ, ਤੀਰਥ ਨਾਮ ਹੈ। ਜਦ ਤੱਕ ਬੰਦਗੀ ਨਾ ਕਰੇ ਤਾਂ ਤੱਕ ਮਹਾਰਾਜ ਕਹਿੰਦੇ ਸੁੱਚਾ ਨਹੀਂ ਹੋਇਆ ਜਾਂਦਾ। ਤੀਰਥ ਨਾਵਾਂ ਜੇ ਤਿਸ ਭਾਵਾ, ਉਹ ਤੀਰਥ ਨਹਾਇਆ ਪ੍ਰਵਾਨ ਹੈ ਜਿਹੜਾ ਪਰਮਾਤਮਾ ਨੂੰ ਚੰਗਾ ਲੱਗੇ, ਜਿਹੜਾ ਨਾਮ ਬੰਦਗੀ ਵਿੱਚ ਅਸੀਂ ਇਸ਼ਨਾਨ ਕੀਤਾ ਹੋਏ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਤਾਂ ਸੁੱਚੇ ਹੋਈਏ ਜੇ ਨਾਮ ਬਾਣੀ ਦੇ ਆਸਰੇ ਵਿੱਚ ਇਸ਼ਨਾਨ ਕੀਤਾ ਹੈ, ਜੇ ਹੁਕਮ ਵਿੱਚ ਭਾਣੇ ਵਿੱਚ ਇਸ਼ਨਾਨ ਕੀਤਾ ਹੈ। ਕਰ ਇਸਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ। ਇਹ ਨਹਾਣਾ ਜ਼ਰੂਰੀ ਹੈ। ਐ ਨਹੀਂ ਮਹਾਰਾਜ ਸਿੱਖਿਆ ਦਿੰਦੇ ਕਿ ਨਹਾਣਾ ਨਹੀਂ ਹੈ। ਮਹਾਰਾਜ ਤੇ ਕਹਿੰਦੇ ਨੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠਰ ਨਾਮ ਧਿਆਏ। ਉਦਮ ਕਰੇ ਭਲਕੇ ਪ੍ਰਭਾਤੀ, ਸਨਾਨ ਕਰੇ ਅੰਮ੍ਰਿਤ ਸਰ ਨਾਵੇ। ਨਾਮ ਜਪੇ, ਸਨਾਨ ਕਰੇ, ਪਰ ਸਨਾਨ ਸਰੀਰ ਦੀ ਜਿਹੜੀ ਹੈ ਸਫਾਈ ਵਾਸਤੇ ਤੇ ਨਾਮ ਜਪਣ ਵਾਸਤੇ। ਉਹ ਸਾਚ ਬਿਨਾ ਕੈ ਹੋਵਤ ਸੁੱਚਾ। ਉਂਝ ਇਸ਼ਨਾਨ ਕਰਕੇ ਪਰਫਿਊਮ ਲਗਾ ਕੇ ਕਵੇ ਮੈਂ ਸੁੱਚਾ ਹੋ ਗਿਆ ਵਾਂ, ਨਾਮ ਨਾ ਸਿਮਰੇ, ਬਾਣੀ ਨਾ ਪੜ੍ਹੇ, ਤੇ ਕਹਿੰਦੇ ਫਿਰ ਉਹਦੀ ਆਯੂ ਜਿਹੜੀ ਹੈ ਉਹ ਵਿਅਰਥ ਜਾ ਰਹੀ ਹੈ। ਬਿਰਥਾ ਨਾਮ ਬਿਨਾ ਤਨ ਅੰਧ। ਮਹਾਰਾਜ ਕਹਿੰਦੇ ਨਾਮ ਤੋਂ ਬਿਨਾ ਜਿਹੜਾ ਨਾ ਉਹਦਾ ਜਿਹੜਾ ਤਨ ਏ ਉਹ ਅੰਨ੍ਹਾ ਹੋਇਆ ਪਿਆ, ਸੁਜਾਖਾ ਨਹੀਂ ਹੈਗਾ। ਉਹ ਉਹ ਵੇਖ ਨਹੀਂ ਸਕਦਾ, ਵੇਖ ਹੀ ਨਹੀਂ ਸਕਦਾ ਕਿ ਅੱਗੇ ਕਿੱਥੇ ਟੁਰਨਾ ਹੈ, ਕੋਈ ਸਮਝ ਨਹੀਂ ਹੈ। ਅੰਧਾ ਕਿਹਨੂੰ ਕਹਿੰਦੇ ਨੇ ਮਹਾਰਾਜ? ਕਹਿੰਦੇ ਅੰਧੇ ਇਹ ਨਾ ਆਖੀਏ ਜਿਨ ਮੁਖ ਲੋਇਣ ਨਾਏ। ਉਹਨਾਂ ਨੂੰ ਅੰਨੇ ਨਾ ਕਹੋ ਜਿਨ੍ਹਾਂ ਦੇ ਮੁਖ ਤੇ ਅੱਖਾਂ ਨਹੀਂ ਹੈਗੀਆਂ, ਲੋਣ ਨਹੀਂ ਹੈ। ਅੰਧੇ ਸੇਈ ਨਾਨਕਾ ਖਸਮੋ ਕੁੱਥੇ ਜਾਈ। ਜਿਹੜੇ ਖਸਮ ਤੋਂ ਬਗੈਰ ਹੀ ਚਲੇ ਜਾਂਦੇ ਨੇ, ਜਿਨ੍ਹਾਂ ਨੇ ਆਪਣੇ ਖਸਮ ਨੂੰ ਮਨਾਇਆ ਹੀ ਨਹੀਂ ਹੈ, ਅੰਨੇ ਤੇ ਉਹ ਨੇ। ਵਿਆਹ ਕਰ ਦੋ ਪੁੱਤਰੀ ਦਾ, ਧੀ ਦਾ, ਤੇ ਜਾ ਕੇ ਖਸਮ ਨੂੰ ਚੰਗੀ ਨਾ ਲੱਗੇ, ਵਾਪਸ ਆ ਜਾਏ ਤੇ ਕੀ ਕਹੀਏ ਉਹਨੂੰ? ਵੀ ਕਿਸੇ ਸਕਾਰਥੀ ਹੋਇਆ ਜਿਹੜਾ ਪੈਸਾ ਲਗਾਇਆ ਸੀ ਵਿਆਹ ਤੇ, ਕਿਸੇ ਸਕਾਰਥੀ ਨਹੀਂ ਹੋਇਆ ਨਾ, ਘਰ ਆ ਗਈ ਦੁਬਾਰਾ। ਮਹਾਰਾਜ ਕਹਿੰਦੇ ਬਿਰਥਾ ਨਾਮ ਬਿਨਾ ਤਨ ਅੰਧ, ਮੁਖ ਆਵਤ ਤਾਕੈ ਦੁਰਗੰਧ। ਜੇ ਖਸਮ ਨੂੰ ਚੰਗੇ ਹੀ ਨਾ ਲੱਗੋ, ਸੁਜਾਖੇ ਹੀ ਨਾ ਬਣੋ, ਤੇ ਜਿਹੜਾ ਸਾਰਾ ਜਿਹੜਾ ਸਰੀਰ ਹੈ ਨਾ, ਮਹਾਰਾਜ ਕਹਿੰਦੇ ਅੰਨਿਆਂ ਵਾਕਣ ਵਰਤਿਆ ਹੈ, ਕੋਈ ਸਿਆਣਿਆਂ ਵਾਲੀ ਗੱਲ ਨਹੀਂ ਕੀਤੀ। ਤੇ ਪਰਤੱਖ ਵੀ ਕਹਿੰਦੇ ਉਹਦੇ ਮੂੰਹ ਚੋਂ ਬਦਬੂ ਆਉਂਦੀ ਹੈ। ਮੁਖ ਆਵਤ ਤਾਕੈ ਦੁਰਗੰਧ। ਵੈਸੇ ਮੁਖ ਚੋਂ ਦੁਰਗੰਧ ਕਿਉਂ ਆਉਂਦੀ ਹੈ? ਜੇ ਸਾਡਾ ਮੈਦਾ ਸਹੀ ਤਰ੍ਹਾਂ ਕੰਮ ਨਾ ਕਰੇ, ਖਾਣਾ ਹਜਮ ਨਾ ਹੋਏ ਤੇ ਮੂੰਹ ਚੋਂ ਬੋ ਆਉਂਦੀ ਹੈ। ਸਵੇਰੇ ਦਾਤਨ ਨਾ ਕਰੋ ਤੇ ਮੂੰਹ ਚੋਂ ਬੋ ਆਉਂਦੀ ਹੈ। ਚੁੱਲੀਆਂ ਨਾ ਕਰੀਏ, ਮੂੰਹ 'ਚ ਖਾਣਾ ਫਸਿਆ ਰਹੇ ਤੇ ਮੂੰਹ 'ਚੋਂ ਬੋ ਆਉਂਦੀ ਹੈ। ਤੇ ਜਿਹੜੇ ਜਿਹੜੀਆਂ ਚੁੱਲੀਆਂ ਨੇ, ਚੁੱਲੀਆਂ ਸੱਚੀਆਂ ਭਾਵ ਉਹ ਵਾਲੀਆਂ ਚੰਗੀਆਂ ਲੱਗਦੀਆਂ ਨੇ ਮਹਾਰਾਜ ਨੂੰ ਭਾਂਦੀਆਂ ਨੇ ਕਿ ਜਿਹੜੀਆਂ ਚੁੱਲੀਆਂ ਕਰਨ ਨਾਲ ਜੀਵਨ ਸਵਰ ਜਾਏ। ਕਹਿੰਦੇ ਨੇ ਜਿਹੜੀ ਬ੍ਰਾਹਮਣ ਦੀ ਚੁੱਲੀ ਕਿਹੜੀ ਹੈ? ਸੰਤੋਖ ਦੀ। ਬ੍ਰਾਹਮਣ ਸਭ ਕੋਲ ਦਾਨ ਲੈਂਦੇ ਨੇ ਨਾ, ਜਿਹੜੇ ਪੰਡਤ ਨੇ, ਪੁਜਾਰੀ ਨੇ ਜਾਂ ਇੱਥੇ ਕੋ ਗ੍ਰੰਥੀ ਸਿੰਘ ਨੇ, ਉਹ ਸਾਰਿਆਂ ਕੋਲੋਂ ਦਾਨ ਲੈਂਦੇ ਨੇ।
ਭੇਟਾ ਲੈਂਦੇ ਨੇ। ਕਹਿੰਦੇ ਉਹਨਾਂ ਦੀ ਚੁੱਲ੍ਹੀ ਕਿਹੜੀ ਹੈ? ਸੰਤੋਖ ਦੀ। ਜਿਹੜੇ ਸੰਤੋਖੀ ਹੁੰਦੇ ਨੇ ਉਹਨਾਂ ਦੇ ਮੂੰਹ ਚੋਂ ਬੋ ਨਹੀਂ ਆਉਂਦੀ। ਤੇ ਗ੍ਰਸਤੀ ਦੀ ਚੁੱਲ੍ਹੀ ਕਿਹੜੀ ਹੈ? ਦਾਨ ਦੀ। ਗ੍ਰਸਤੀ ਦੀ ਚੁੱਲ੍ਹੀ ਦਾਨ ਦੀ ਹੈ, ਉਹ ਦਾਨ ਕਰੇ ਆਪਣੀ ਕਮਾਈ ਚੋਂ ਦਸਵੰਧ ਕੱਢੇ। ਪਰ ਜਿਹੜੀ ਬ੍ਰਾਹਮਣ ਦੀ ਚੁੱਲ੍ਹੀ ਹੈ ਉਹ ਸੰਤੋਖ ਦੀ ਹੈ। ਫਿਰ ਮੁਖ ਉਹਨਾਂ ਦੇ ਮੁਖ ਚੋਂ ਦੁਰਗੰਧ ਕੈਸੀ ਆਉਂਦੀ ਹੈ? ਜੇ ਉਹਨਾਂ ਨੂੰ ਸੰਤੋਖ ਨਾ ਹੋਏ, ਸੰਤੋਖ ਅੰਦਰ ਨਹੀਂ ਹੈ ਤੇ ਨਿੰਦਾ ਕਰਨਗੇ, ਮਿਲਿਆ ਨਹੀਂ, ਕਠੋਰ ਵਾਕ ਕਹਿਣਗੇ। ਉਹ ਮਹਾਰਾਜ ਕਹਿੰਦੇ ਨੇ ਫਿਰ ਜਦੋਂ ਬੋਲਦੇ ਨੇ ਨਾ ਤਾਂ ਮੂੰਹ ਚੋਂ ਦੁਰਗੰਧ ਆਉਂਦੀ ਹੈ, ਨਿੰਦਾ ਦੀ, ਚੁਗਲੀ ਦੀ, ਕਠੋਰ ਵਾਕ ਕਹਿਣ ਦੀ, ਸ਼ਰਾਪ ਦੇਣ ਦੀ, ਬੁਰਾ ਬੁਰਾ ਭਲਾ ਕਹਿਣ ਦੀ, ਇਹ ਮੂੰਹ ਚੋਂ ਫਿਰ ਕਹਿੰਦੇ ਬੋ ਆਉਣ ਲੱਗ ਜਾਂਦੀ ਹੈ ਜਿਹੜੇ ਨਾਮ ਨਹੀਂ ਜਪਦੇ। ਇਹ ਬਾਣੀ ਜਿਹੜੀ ਹੈ ਪ੍ਰਤੱਖ ਹੀ ਸੱਚ ਹੁੰਦੀ ਹੈ। ਕਹਿੰਦੇ ਜਿਹੜੇ ਨਾਮ ਨਹੀਂ ਜਪਦੇ ਨਾ ਉਹਨਾਂ ਦੇ ਮੂੰਹ ਚੋਂ ਪ੍ਰਤੱਖ ਵੀ ਬੋ ਆਉਂਦੀ ਹੈ। ਤੇ ਅੰਤਰੀਵ ਭਾਵ ਕੀ ਲੈਣਾ ਅਸੀਂ, ਉਹਨਾਂ ਦੇ ਮੂੰਹ ਚੋਂ ਕ੍ਰੋਧ ਦੀ, ਨਿੰਦਾ ਦੀ, ਵਿਕਾਰਾਂ ਦੀ ਜਿਹੜੀ ਹੈ ਬੋ ਆਉਂਦੀ ਹੈ। ਜਿਨ੍ਹਾਂ ਨੂੰ ਬੋ ਆਉਂਦੀ ਹੈ, ਜਿਹੜੇ ਸੁੱਚੇ ਹੁੰਦੇ ਨੇ ਅੰਦਰੋਂ, ਉਹਨਾਂ ਨੂੰ ਸਮਝ ਪੈ ਜਾਂਦੀ, ਉਹਨਾਂ ਦੇ ਬੈਠਣ ਤੇ ਦਿਲ ਨਹੀਂ ਕਰਦਾ। ਕਹਿੰਦੇ ਦੋ ਘੜੀ ਬੈਠੋ ਸਹੀ, ਇਹਦੇ ਕੋਲੋਂ ਦੋ ਦੁਨੀਆ ਜਹਾਨ ਦੀ ਬੁਰਾਈ ਕਰਦਾ, ਅੰਦਰ ਹੀ ਸਾੜ ਕੇ ਰੱਖ ਦਿੰਦਾ, ਐਸੇ ਵਾਕ ਬੋਲਦਾ, ਐਸੀ ਬੋ ਆਉਂਦੀ ਨਾ ਮਨ ਸੜ ਜਾਂਦਾ ਹੈ। ਬੋ ਨਾਲ ਸਾਰਾ ਕੂੜਾ ਕਰਕਟ ਜਿਹੜਾ ਬੋ ਮਾਰਦਾ ਸੜ ਜਾਂਦਾ ਨਾ, ਉਹ ਸਾਨੂੰ ਸਾਨੂੰ ਹੀ ਤਪਾ ਦਿੰਦੇ ਜਿਨ੍ਹਾਂ ਦੇ ਮੂੰਹ ਚੋਂ ਬੋ ਆ ਰਹੀ ਹੁੰਦੀ ਹੈ। ਮਹਾਰਾਜ ਕਹਿੰਦੇ ਮੁਖ ਆਵਤ ਤਾਕੈ ਦੁਰਗੰਧ, ਬਿਨ ਸਿਮਰਨ ਦਿਨ ਰੈਨ ਬ੍ਰਿਥਾ ਬਿਹਾਏ। ਮਹਾਰਾਜ ਕਹਿੰਦੇ ਜੇ ਜਿਹੜੇ ਆਪਣੇ ਜੀਵਨ ਦੀ ਦਿਨ ਤੇ ਰੈਣ, ਸਾਰੀਆਂ ਦਿਨ ਤੇ ਰਾਤਾਂ ਨੇ ਜਿਹੜੀਆਂ ਸਿਮਰਨ ਤੋਂ ਬਗੈਰ ਹੀ ਬਿਤਾ ਦਿੰਦੇ ਨੇ, ਮੇਘ ਬਿਨਾਂ ਜਿਉ ਖੇਤੀ ਜਾਏ। ਉਹਨਾਂ ਦਾ ਜੀਵਨ ਐਸਾ ਹੈ ਜਿਵੇਂ ਖੇਤੀ ਕਿਸਾਨ ਬੋਏ ਤੇ ਪਾਣੀ ਨਾ ਮਿਲੇ, ਵਰਖਾ ਨਾ ਹੋਏ ਤੇ ਖੇਤੀ ਜਿਹੜੀ ਹੈ ਜਾੜੀ ਸਾਰੀ ਸੜ ਜਾਂਦੀ ਹੈ। ਉਹ ਕਿਸੇ ਫਲ ਨੂੰ ਲੱਗਦੇ, ਉਹਨੂੰ ਕੋਈ ਕਣਕਾਂ ਕੋਈ ਕੁਝ ਨਹੀਂ ਉਗਦਾ। ਮਹਾਰਾਜ ਕਹਿੰਦੇ ਬੀਜ ਪਾਏ ਸਾਰੇ ਵਿਅਰਥ ਚਲੇ ਜਾਂਦੇ ਨੇ। ਐਵੇਂ ਹੀ ਜਿਹੜਾ ਮਨੁੱਖਾ ਦੇਹੀ ਮਿਲੀ ਹੈ, ਜਨਮ ਮਿਲਿਆ ਹੈ, ਸਾਰਾ ਬਿਰਥਾ ਚਲਾ ਜਾਂਦਾ ਹੈ ਜੇ ਨਾਮ ਰੂਪੀ ਜਿਹੜਾ ਸਿਮਰਨ ਦੀ ਜਿਹੜੀ ਹੈ ਪਾਣੀ ਨਾ ਪਾਓ। ਜੇ ਅਸੀਂ ਨਾਮ ਦੀ ਬੰਦਗੀ ਦਾ ਪਾਣੀ ਨਹੀਂ ਪਾਉਂਦੇ, ਮਹਾਰਾਜ ਕਹਿੰਦੇ, ਤੇ ਸ਼ੁਭ ਗੁਣ ਜਿਹੜੇ ਅੰਦਰ ਹੁੰਦੇ ਨੇ ਨਾ, ਐ ਨਹੀਂ ਕਿ ਜਿਹੜਾ ਸਾਕਤ ਤੋਂ ਸਾਕਤ ਹੋਏਗਾ ਨਾ ਉਹਦੇ ਅੰਦਰ ਵੀ ਦਇਆ ਹੋਏਗੀ, ਧਰਮ ਹੋਏਗਾ, ਪਰ ਕਿਣਕਾ ਮਾਤਰ ਹੋਏਗਾ ਜਿਹਨੂੰ ਪ੍ਰਗਟ ਕਰਨਾ ਹੈ, ਜਿਹਨੂੰ ਵਧਾਉਣਾ ਹੈ ਅੰਦਰ। ਕਹਿੰਦੇ ਫਿਰ ਜਦੋਂ ਨਾਮ ਬੰਦਗੀ ਨਹੀਂ ਕਰਦੇ ਉਹ ਕਿਣਕਾ ਮਾਤਰ ਵੀ ਸੜ ਜਾਂਦੇ ਨੇ। ਸ਼ੁਭ ਗੁਣ ਜਿਹੜੇ ਹੁੰਦੇ ਨੇ ਅੰਦਰ ਸੜ ਜਾਂਦੇ ਨੇ ਜਦੋਂ ਅਸੀਂ ਨਾਮ ਸਿਮਰਨ ਦਾ ਜਿਹੜਾ ਪਾਣੀ ਨਹੀਂ ਪਾਉਂਦੇ। ਬਿਨ ਸਿਮਰਨ ਦਿਨ ਰੈਨ ਬ੍ਰਿਥਾ ਬਿਹਾਏ, ਮੇਘ ਬਿਨਾ ਜਿਉ ਖੇਤੀ ਜਾਏ। ਜਿਵੇਂ ਪੌਦੇ ਸੜ ਜਾਂਦੇ ਨੇ ਪਾਣੀ ਤੋਂ ਬਗੈਰ, ਐਵੇਂ ਸਾਡੀ ਉਮਰ ਸੜ ਜਾਂਦੀ ਹੈ, ਸਾਡੇ ਸ਼ੁਭ ਗੁਣ ਜਿਹੜੇ ਨੇ ਸੜ ਜਾਂਦੇ ਨੇ ਜਦੋਂ ਨਾਮ ਤੇ ਸਿਮਰਨ ਦਾ ਅੰਦਰ ਪਾਣੀ ਨਹੀਂ ਪਾਉਂਦੇ। ਜਿਉ ਕਿਰਪਨ ਕੇ ਗੋਬਿੰਦ ਭਜਨ ਬਿਨ ਬਿਰਥੇ ਸਭ ਕਾਮ। ਮਹਾਰਾਜ ਕਹਿੰਦੇ ਗੋਬਿੰਦ ਭਜਨ ਬਿਨ ਬਿਰਥੇ ਸਭ ਕਾਮ, ਜਿਉ ਕਿਰਪਨ ਕੇ ਨਿਰਾਰਤ ਦਾਮ। ਕਹਿੰਦੇ ਭਜਨ ਤੋਂ ਬਗੈਰ ਸਾਰੇ ਕੰਮ, ਜਿੰਨੇ ਵੀ ਕੰਮ ਕੀਤੇ ਨੇ ਸਾਰੇ ਵੇਸਟ ਚਲੇ ਜਾਂਦੇ ਨੇ, ਕਿਸੇ ਲੇਖੇ ਨਹੀਂ ਲੱਗਦੇ। ਉਦਾਹਰਣ ਦਿੰਦੇ ਨੇ, ਕਿਵੇਂ ਨਹੀਂ ਲੇਖੇ ਲੱਗਦੇ? ਜਿਵੇਂ ਕੰਜੂਸ ਦਾ ਕਮਾਇਆ ਹੋਇਆ ਧਨ ਜਿਹੜਾ ਲੇਖੇ ਨਹੀਂ ਲੱਗਦਾ। ਕੰਜੂਸ ਕਿਰਪਨ ਧਨ ਕਿਰਪਨ ਨੂੰ ਕਿਉਂ ਦਿੱਤਾ ਹੈ? ਜੋੜਨ ਵਾਸਤੇ। ਉਹ ਅੰਦਰ ਜੋੜ ਜੋੜ ਕੇ ਰੱਖੀ ਜਾਂਦਾ ਹੈ, ਨਾ ਆਪ ਚੰਗਾ ਖਾਣਾ ਖਾਂਦਾ ਹੈ, ਨਾ ਟੱਬਰ ਨੂੰ ਖਾਣ ਦਿੰਦਾ, ਨਾ ਆਪ ਚੰਗਾ ਪਾਉਂਦਾ ਹੈ, ਨਾ ਟੱਬਰ ਨੂੰ ਪਾਣ ਦਿੰਦਾ। ਉਹ ਜਿਹੜਾ ਘਰ ਦਾ ਮੁਖੀ ਹੈ, ਕੰਜੂਸ ਹੈ, ਜੋੜ ਜੋੜ ਕੇ ਤਿਜੋਰੀ ਭਰੀ ਜਾ ਰਿਹਾ। ਘਰ ਦੇ ਜੀ ਕਿਵੇਂ ਇੰਤਜ਼ਾਰ ਕਰਦੇ ਨੇ ਵੀ ਇਹਦਾ ਕੀ ਬਣੇਗਾ, ਸਾਨੂੰ ਖਾਣ ਪੀਣ ਹੀ ਨਹੀਂ ਦਿੰਦਾ। ਕਹਿੰਦੇ ਜਿਵੇਂ ਉਹਦੇ ਜਿਹੜੇ ਦਮੜੇ ਨੇ ਕਮਾਏ ਹੋਏ ਕਿਸੇ ਲੇਖੇ ਨਹੀਂ ਲੱਗਦੇ, ਉਵੇਂ ਹੀ ਮਹਾਰਾਜ ਕਹਿੰਦੇ ਭਜਨ ਬੰਦਗੀ ਤੋਂ ਬਗੈਰ ਜਿੰਨੇ ਵੀ ਕੰਮ ਕਰ ਲਓ ਨਾ, ਉਹ ਕੰਮ ਕਿਸੇ ਲੇਖੇ ਨਹੀਂ ਲੱਗਦੇ। ਜਿਵੇਂ ਮਸਕੀਨ ਜੀ ਕਿਹਾ ਕਰਦੇ ਸੀ, ਬਰਾਤੀ ਜਿੰਨੇ ਮਰਜ਼ੀ ਸਜਾ ਲਓ, ਉਹਨਾਂ ਨੂੰ ਜਿੰਨੀਆਂ ਮਰਜ਼ੀ ਭਾਜੀਆਂ ਵੰਡ ਦਿਓ, ਨਵੇਂ ਨਵੇਂ ਵਸਤਰ ਬਣਾ ਲਓ, ਪਰ ਜੇ ਲਾੜਾ ਨਹੀਂ ਹੈ, ਨਾਮ ਰੂਪੀ ਲਾੜਾ ਨਾਲ ਨਹੀਂ ਹੈ, ਜਿੰਨੀ ਮਰਜ਼ੀ ਵੱਡੀ ਬਰਾਤ ਹੋਏ ਦੁਲਹਨ ਤੇ ਨਹੀਂ ਲਿਆ ਸਕਦੇ, ਲਾੜਾ ਹੀ ਨਹੀਂ ਹੈ, ਦੁਲਹਾ ਹੀ ਨਹੀਂ ਹੈ ਸਾਡੇ ਪਾਸ। ਐਵੇਂ ਹੀ ਜਿੰਨੇ ਮਰਜ਼ੀ ਆਪਣੇ ਕੰਮ ਨੇ ਜਿਹੜੇ ਸਵਾਰ ਸਵਾਰ ਕੇ ਸੋਹਣੇ ਸੋਹਣੇ ਕਰਕੇ ਵਿਖਾਓ ਕਿ ਮੈਂ ਇੱਥੇ ਪੱਖਾ ਲਵਾਇਆ, ਨਾਮ ਲਿਖਵਾ ਦਿਓ, ਬਾਹਰ ਟੰਕੀ ਲਵਾਈ ਹੈ, ਨਾਮ ਲਿਖਵਾ ਦਿਓ, ਪਰਚੀ ਤੇ ਆਪਣਾ ਨਾਮ ਲਿਖਵਾ ਲਓ, ਏਸੀ ਤੇ ਲਿਖਵਾ ਲਓ। ਮਹਾਰਾਜ ਕਹਿੰਦੇ ਜੋ ਮਰਜ਼ੀ ਕਰ ਲਓ, ਜੇ ਨਾਮ ਬੰਦਗੀ ਨਹੀਂ ਕੀਤੀ ਸਾਰੇ ਕੰਮ ਲੇਖੇ ਨਹੀਂ ਲੱਗਣਗੇ, ਉਹਨਾਂ ਦਾ ਉਹ ਫਲ ਪ੍ਰਾਪਤ ਨਹੀਂ ਹੋਏਗਾ ਜੋ ਸਾਨੂੰ ਹੋਣਾ ਚਾਹੀਦਾ। ਜਿਵੇਂ ਕੰਜੂਸ ਦਾ ਕਮਾਇਆ ਧਨ ਜਿਹੜਾ ਹੈ ਉਹ ਲੇਖੇ ਨਹੀਂ ਲੱਗਦਾ। ਕੰਜੂਸਾਂ ਦੇ ਬਾਰੇ ਬੜੇ ਸਾਰੀ ਕਥਾਵਾਂ ਆਉਂਦੀਆਂ ਨੇ। ਹੁਣ ਉਹਨਾਂ ਨੂੰ ਵੀ ਕਮਾਏ ਹੋਏ ਧਨ ਦਾ ਪੂਰਾ ਲਾਭ ਨਹੀਂ ਮਿਲਦਾ, ਤੇ ਜਿਹੜਾ ਨਾਮ ਬੰਦਗੀ ਤੋਂ ਬਗੈਰ ਸਾਰੇ ਚੰਗੇ ਵੀ ਕਰਮ ਕੀਤੇ ਜਾਂਦੇ ਨੇ ਉਹਨਾਂ ਦਾ ਵੀ ਪੂਰਾ ਲਾਭ ਨਹੀਂ ਮਿਲਦਾ। ਕਹਿੰਦੇ ਇੱਕ ਬੜਾ ਵੱਡਾ ਕੰਜੂਸ ਸੀ, ਜਦੋਂ ਉਹਦਾ ਅੰਤਲਾ ਵੇਲਾ ਆਇਆ ਨਾ, ਜਮਦੂਤ ਲੈਣ ਆਏ ਤੇ ਕਹਿੰਦਾ ਇੰਜ ਕਰੋ, ਅੱਧਾ ਧਨ ਲੈ ਲਓ ਤੇ ਮੈਨੂੰ ਛੱਡ ਜਾਓ। ਤੇ ਉਹ ਦੂਤ ਕਹਿੰਦੇ ਨੇ ਬਈ ਹੱਸਣ ਲੱਗ ਕੇ, ਕਹਿੰਦੇ ਐਵੇਂ ਤੇ ਕੋਈ ਵਾਰਤਾ ਹੁੰਦੀ ਹੋਏ ਨਾ ਤੇ ਕੋਈ ਮਰੇ ਹੀ ਨਾ, ਕੋਈ ਜਾਏ ਹੀ ਨਾ। ਕਹਿੰਦੇ ਨਹੀਂ ਨਹੀਂ, ਰਹਿਮ ਕਰੋ, ਤੁਸੀਂ ਮੇਰਾ ਪੂਰਾ ਧਨ ਲੈ ਲਓ, ਮੈਂ ਘਾਹ ਖੋਦ ਕੇ ਗੁਜ਼ਾਰਾ ਕਰ ਲਾਂਗਾ, ਪਰ ਮੈਨੂੰ ਲੈ ਕੇ ਨਾ ਜਾਓ। ਕਹਿੰਦੇ ਹੁਣ ਤੇ ਦਰਗਾਹ ਤੋਂ ਫਰਮਾਨ ਹੋ ਗਿਆ, ਰੁਕ ਨਹੀਂ ਸਕਦਾ, ਜਾਣਾ ਤੇ ਤੈਨੂੰ ਪੈਣਾ ਹੈ, ਇਹ ਧਨ ਕਿਸੇ ਕੰਮ ਨਹੀਂ ਆਉਂਦਾ ਸਾਡੇ ਤੇ, ਇਹ ਕਰੰਸੀ ਚੱਲਦੀ ਨਹੀਂ। ਦੂਤ ਕਹਿੰਦੇ ਸਾਡੇ ਤੇ ਕਿਸੇ ਕੰਮ ਨਹੀਂ, ਸਾਨੂੰ ਨਹੀਂ ਚਾਹੀਦਾ। ਕਹਿੰਦਾ ਕੁਝ ਤੇ ਕਰੋ। ਕਹਿੰਦਾ ਫਿਰ ਮੈਨੂੰ ਮਾਇਆ ਨਾਲ ਗੱਲ ਹੀ ਕਰਨ ਦਿਓ, ਜਿਹੜੀ ਸਾਰੀ ਜ਼ਿੰਦਗੀ ਇੰਨਾ ਪਿਆਰ ਕੀਤਾ, ਇੰਨੀ ਜੋੜ ਜੋੜ ਕੇ ਰੱਖੀ ਹੈ, ਇਹਦੇ ਨਾਲ ਗੱਲ ਹੀ ਕਰ ਲਾਂ। ਕਹਿੰਦੇ ਹਾਂ ਗੱਲ ਕਰ ਲੈ। ਇਹ ਕਹਾਣੀਆਂ ਹੁੰਦੀਆਂ ਨੇ ਸਮਝਾਉਣ ਵਾਸਤੇ। ਮਾਇਆ ਦੀ ਜਿਹੜੀ ਤਿਜੋਰੀ ਖੋਲੀ, ਉਹਨੂੰ ਗੱਲ ਕੀਤੀ, ਕਹਿੰਦਾ ਸਾਰੀ ਜ਼ਿੰਦਗੀ ਤੇਰੀ ਰਖਵਾਲੀ ਕੀਤੀ, ਇੰਨਾ ਤੈਨੂੰ ਪਿਆਰ ਕੀਤਾ, ਮੇਰੇ ਕਿਸੇ ਕੰਮ ਨਹੀਂ ਆਏਗੀ। ਕਹਿੰਦੀ ਮੈਨੂੰ ਕੀ ਪਿਆਰ ਕੀਤਾ ਤੂੰ? ਜਿਹੜਾ ਪਿਆਰ ਕਰਦਾ ਉਹ ਸੋਹਣੀ ਤਰ੍ਹਾਂ ਵਰਤਦਾ, ਉਹਦਾ ਸਫਲਾ ਕਰਦਾ। ਤੂੰ ਮੈਨੂੰ ਕਿੱਥੇ ਸੇਵਾ 'ਚ ਨਹੀਂ ਲਗਾਇਆ, ਕਿੱਥੇ ਭਲੇ ਕੰਮ 'ਚ ਨਹੀਂ ਲਗਾਇਆ, ਇੱਥੇ ਮੈਨੂੰ ਡੱਕ ਕੇ ਰੱਖਿਆ ਹੋਇਆ ਈ, ਮੇਰਾ ਕੀ ਭਲਾ ਕੀਤਾ, ਮੈਂ ਤੇਰਾ ਕੰਮ ਕਿਉਂ ਸਵਾਰਾਂਗੀ ਬਈ? ਜੇ ਤੂੰ ਮੈਨੂੰ ਕਿਸੇ ਸੇਵਾ ਵਿੱਚ ਲਗਾਇਆ ਹੁੰਦਾ, ਦਸਵੰਧ ਕੱਢਿਆ ਹੁੰਦਾ, ਕਿਸੇ ਗਰੀਬ ਨੂੰ ਰੋਟੀ ਖਵਾਈ ਹੁੰਦੀ, ਕਿਸੇ ਬੱਚੇ ਨੂੰ ਕਿਤਾਬਾਂ ਲੈ ਕੇ ਦਿੱਤੀਆਂ ਹੁੰਦੀਆਂ, ਅੱਜ ਮੈਂ ਤੇਰਾ ਜਿਹੜਾ ਨਾ ਕੰਮ ਸਵਾਰ ਦਿੰਦੀ। ਕਹਿੰਦੀ ਮਾਇਆ ਨੇ ਵੀ ਕਿਹਾ ਜਾ ਮਰ ਨਰਕਾਂ ਵਿੱਚ ਪੈ, ਸਾਰਾ ਉਮਰ ਮੈਨੂੰ ਡੱਕ ਡੱਕ ਕੇ ਰੱਖਿਆ, ਮੈਨੂੰ ਕਿੱਥੇ ਲੇਖੇ ਨਹੀਂ ਲੱਗਣ ਦਿੱਤਾ। ਕਹਿੰਦਾ ਐਸੀ ਗੱਲ ਹੈ। ਕਹਿੰਦਾ ਸੋਨੇ ਦੀਆਂ ਗੋਲੀਆਂ ਬਣਾ ਬਣਾ ਕੇ ਖਾ ਗਿਆ। ਕਹਿੰਦਾ ਨਾਲ ਤੇ ਤੈਨੂੰ ਲੈ ਕੇ ਜਾਊਂ। ਜਦੋਂ ਖਾ ਗਿਆ, ਜਮਦੂਤ ਲੈ ਗਏ, ਸਰੀਰ ਨੂੰ ਸਾੜਿਆ ਤੇ ਘਰ ਆ ਕੇ ਸਾਰੇ ਸੰਸਕਾਰ ਤੋਂ ਬਾਅਦ ਗੱਲਾਂ ਕਰਦੇ ਨੇ, ਮਾਇਆ ਤੇ ਬੜੀ ਇਕੱਠੀ ਕੀਤੀ ਸੀ, ਨਿਕਲੀ ਕੋਈ ਨਹੀਂ ਅੰਦਰੋਂ, ਪਤਾ ਨਹੀਂ ਕਿੱਥੇ ਰੱਖ ਗਿਆ। ਅਗਲੇ ਦਿਨ ਜਦੋਂ ਚਿਖਾ ਫਰੋਲੀ ਤੇ ਵਿੱਚੋਂ ਸੋਨਾ ਨਿਕਲਿਆ ਢਲਿਆ ਹੋਇਆ। ਕਹਿੰਦੇ ਓਹੋ, ਇਹ ਤੇ ਨਾਲ ਲਿਜਾਣ ਦੀ ਤਿਆਰੀ ਵੀ ਸੀ, ਨਾਲ ਤੇ ਲੈ ਕੇ ਨਹੀਂ ਜਾ ਸਕਿਆ, ਹੁਣ ਕੀ ਕਰੀਏ? ਪਰਿਵਾਰ ਦੇ ਜੀ ਕਹਿੰਦੇ ਸਾਰੀ ਜ਼ਿੰਦਗੀ ਤੇ ਕੁਝ ਕੀਤਾ ਨਹੀਂ, ਲੰਗਰ ਹੀ ਲਾ ਦਿਓ ਗਰੀਬਾਂ ਵਾਸਤੇ ਖੁੱਲਾ, ਚੰਗਾ ਲੰਗਰ ਲਗਾਓ ਵੱਡਾ, ਜਿੰਨਾ ਪੈਸਾ ਸਾਰਾ ਦਾਨ ਕਰ ਦਿਓ, ਕੀ ਪਤਾ ਦਾ ਕੁਝ ਲੇਖੇ ਲੱਗ ਹੀ ਜਾਏ। ਉਹਨਾਂ ਨੇ ਬੜੇ ਲੰਗਰ ਲਗਾਏ, ਬੜੇ ਗਰੀਬਾਂ ਨੂੰ ਸੱਦਿਆ। ਜਦੋਂ ਲੰਗਰ ਪੂਰੇ ਤਿਆਰ ਹੋ ਗਏ ਤੇ ਉੱਪਰੋਂ ਕਹਿੰਦੇ ਇੱਕ ਇੱਲ ਉੱਡਦੀ ਪਈ ਸੀ, ਉਹਨੇ ਉਹਦੇ ਮੁਖ ਵਿੱਚ ਜ਼ਹਿਰੀਲਾ ਸੱਪ ਸੀ ਮਰਿਆ ਹੋਇਆ, ਉਹ ਲੰਗਰਾਂ ਵਿੱਚ ਜਾ ਕੇ ਗਿਰ ਗਿਆ। ਸਾਰੇ ਲੰਗਰ ਜ਼ਹਿਰੀਲੇ ਹੋ ਗਏ। ਕਹਿੰਦੇ ਫਿਰ ਐਸੀ ਜਗ੍ਹਾ ਸੁੱਟੋ ਜਿੱਥੇ ਜਾਨਵਰ ਵੀ ਨਾ ਖਾਣ, ਜਿਹੜਾ ਖਾਏਗਾ ਮਰ ਜਾਏਗਾ। ਪੂਰੀ ਜ਼ਿੰਦਗੀ ਜਿਹੜੀ ਮਾਇਆ ਨੂੰ ਡੱਕ ਕੇ ਰੱਖਿਆ, ਮਰਨ ਤੋਂ ਬਾਅਦ ਵੀ ਉਹ ਮਾਇਆ ਕਿਸੇ ਕੰਮ ਨਹੀਂ ਆਈ, ਲੇਖੇ ਨਹੀਂ ਲੱਗੀ। ਮਹਾਰਾਜ ਕਹਿੰਦੇ ਜਿਉ ਕਿਰਪਨ ਕੇ ਨਿਰਾਰਤ ਦਾਮ, ਜਿਵੇਂ ਕੰਜੂਸ ਦਾ ਧਨ ਕਮਾਇਆ ਕਿਸੇ ਲੇਖੇ ਨਹੀਂ ਲੱਗਦਾ, ਉਵੇਂ ਭਲੇ ਕੰਮ ਕੀਤੇ ਬਿਨਾਂ ਨਾਮ ਤੋਂ, ਬਿਨਾਂ ਸਤਸੰਗ ਦੀ ਘੜੀਆਂ ਤੋਂ ਕਿਸੇ ਲੇਖੇ ਨਹੀਂ ਲੱਗਦੇ। ਜੇ ਆ ਕੇ ਮਹਾਰਾਜ ਦੇ ਦਰਸ਼ਨ ਨਹੀਂ ਕਰਦੇ, ਨਾਮ ਨਹੀਂ ਜਪਦੇ, ਅੰਮ੍ਰਿਤ ਵੇਲਾ ਨਹੀਂ ਕਰਦੇ, ਬਾਣੀ ਨਹੀਂ ਪੜ੍ਹਦੇ, ਬਾਣੀ ਨਹੀਂ ਸੁਣਦੇ, ਮਹਾਰਾਜ ਦਾ ਦਿੱਤਾ ਉਪਦੇਸ਼ ਕਮਾਉਂਦੇ ਨਹੀਂ, ਮਹਾਰਾਜ ਕੋਲੋਂ ਮੰਤਰ ਦੀਕਸ਼ਾ ਜਿਹੜਾ ਨਾਮ ਹੈ ਉਹ ਨਹੀਂ ਲੈਂਦੇ, ਉਹ ਨਾਮ ਨਹੀਂ ਜਪਦੇ, ਤੇ ਕਿਸੇ ਲੇਖੇ ਇਹ ਜਿਹੜਾ ਜੀਵਨ ਹੈ ਨਹੀਂ ਲੱਗਦਾ। ਸਾਰੇ ਦਿਨ ਰੈਣ ਜਿਹੜੇ ਨੇ ਇਸ ਜੀਵਨ ਦੇ ਪਲ ਪਲ ਜਿਹੜਾ ਉਹ ਵਿਅਰਥ ਹੀ ਚਲਾ ਜਾਂਦਾ ਹੈ, ਸਾਰੀ ਆਯੂ। ਪਹਿਲੇ ਮਹਾਰਾਜ ਨੇ ਕਿਹਾ ਸਾਰੀ ਆਯੂ, ਫਿਰ ਮਹਾਰਾਜ ਨੇ ਕਿਹਾ ਮੁਖ ਚੋਂ ਵੀ ਬੋ ਆਂਦੀ ਉਹਦੇ, ਫਿਰ ਮਹਾਰਾਜ ਨੇ ਕਿਹਾ ਹਰ ਇੱਕ ਦਿਨ ਤੇ ਰਾਤ ਵੀ ਬਿਰਥੀ ਚਲੀ ਜਾਂਦੀ, ਫਿਰ ਮਹਾਰਾਜ ਨੇ ਕਿਹਾ ਸਾਰੇ ਕੰਮ ਵੀ ਜੋ ਕਰਦਾ ਉਹ ਵੀ ਸਾਰੇ ਬਿਰਥੇ ਚਲੇ ਜਾਂਦੇ ਜੇ ਨਾਮ ਨਹੀਂ ਜਪਦਾ। ਧੰਨ ਧੰਨ ਤੇ ਜਨ ਜੈ ਘਟ ਬਸਿਓ ਹਰ ਨਾਉ। ਮਹਾਰਾਜ ਕਹਿੰਦੇ ਉਹ ਜਿਹੜੇ ਜਨ ਨੇ ਨਾ, ਧੰਨ ਨੇ, ਧੰਨ ਨੇ, ਪੂਜਣ ਯੋਗ ਨੇ, ਜਿਨ੍ਹਾਂ ਦੇ ਅੰਦਰ ਜਿਹੜਾ ਉਹ ਨਾਮ ਵਸਦਾ ਹੈ, ਨਾਮ ਜਿਨ੍ਹਾਂ ਦੇ ਅੰਦਰ ਚੱਲਦਾ ਹੈ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਦਿੱਤੇ ਨਾਮ ਨੂੰ ਅੰਦਰ ਵਸਾਇਆ ਹੈ, ਨਾਮ ਰੂਪ ਹੋ ਗਏ ਨੇ, ਗੁਰੂ ਸਾਹਿਬ ਦੇ ਚਰਨਾਂ ਵਿੱਚ ਲੀਨ ਹੋ ਗਏ ਨੇ, ਉਹੀਓ ਧੰਨ ਧੰਨ ਨੇ। ਨਾਨਕ ਤਾਕੈ ਬਲ ਬਲ ਜਾਓ। ਮਹਾਰਾਜ ਕਹਿੰਦੇ ਉਹਨਾਂ ਦੇ ਅਸੀਂ ਬਲਿਹਾਰੇ ਜਾਈਏ, ਉਹਨਾਂ ਤੋਂ ਗੁਰੂ ਸਾਹਿਬ ਕਹਿੰਦੇ ਮੈਂ ਬਲਿਹਾਰੇ ਜਾਂਦਾ। ਜਿਹੜਾ ਪੁੱਤਰ, ਜਿਹੜਾ ਧੀ ਆਪਣੇ ਪਿਓ ਦੀ ਲਾਜ ਰੱਖੇ, ਉਹਦੇ ਦਿੱਤੇ ਉਪਦੇਸ਼ ਨੂੰ ਜੀਵਨ ਭਰ ਕਮਾਏ, ਜਿਹੜੀ ਇਸਤਰੀ ਆਪਣੇ ਪਤੀ ਦੀ ਲਾਜ ਰੱਖੇ, ਜਿਹੜੇ ਉਹਦੇ ਉਪਦੇਸ਼ ਨੂੰ ਉਹਦੇ ਕਹਿਣੇ ਵਿੱਚ ਰਹੇ, ਉਹਦੇ ਤੋਂ ਕਹੇ ਬਗੈਰ ਕਦਮ ਨਾ ਪੁੱਟੇ, ਉਹਦੇ ਤੋਂ ਸਾਰੇ ਫਿਰ ਬਲਿਹਾਰੇ ਜਾਂਦੇ ਨੇ। ਮਹਾਰਾਜ ਕਹਿੰਦੇ ਫਿਰ ਮਾਤਾ ਪਿਤਾ ਵੀ ਬਲਿਹਾਰੇ ਜਾਂਦੇ ਨੇ ਤੇ ਪਤੀ ਵੀ ਬਲਿਹਾਰੇ ਜਾਂਦਾ ਹੈ, ਸਦਕੇ ਹੁੰਦਾ ਹੈ, ਫਿਰ ਕਹੇ ਤੋਂ ਬਗੈਰ ਵੀ ਸਾਰੀ ਇੱਛਾਵਾਂ ਪੂਰੀਆਂ ਕਰਦਾ ਹੈ। ਉਹ ਕਹੇ ਵੀ ਨਾ ਨਾ ਕਿ ਮੈਨੂੰ ਇਹ ਚਾਹੀਦਾ ਹੈ, ਤਾਂ ਵੀ ਇਹ ਪੂਰੀ ਕਰਦਾ ਹੈ। ਕਿਉਂ? ਮਨ ਵਿੱਚ ਪ੍ਰੇਮ ਹੀ ਇੰਨਾ ਹੋ ਜਾਂਦਾ ਹੈ ਕਿ ਸਦਾ ਮੇਰੇ ਕਹਿਣ 'ਚ ਰਹਿੰਦੀ, ਮੇਰੇ ਅੱਖ ਦੇ ਇਸ਼ਾਰੇ ਨਾਲ ਟੁਰਦੀ ਹੈ, ਤੇ ਪ੍ਰੇਮ ਹੀ ਇੰਨਾ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਧੰਨ ਧੰਨ ਤੇ ਜਨ ਜੈ ਘਟ ਬਸਿਓ ਹਰ ਨਾਉ।
ਨਾਨਕ ਤਾਕੈ ਬਲ ਬਲ ਜਾਓ। ਸਮੇਂ ਦੀ ਸਮਾਪਤੀ ਦੀ ਪੌੜੀ ਹੋਰ ਕਰ ਲੈਂਦੇ। ਮਹਾਰਾਜ ਕਿਰਪਾ ਕਰਨ, ਧੰਨ ਗੁਰੂ ਅਰਜਨ ਦੇਵ ਮਹਾਰਾਜ ਐਸੀ ਕਿਰਪਾ ਕਰਨ ਸਾਰੀ ਸੰਗਤ ਉੱਪਰ, ਸਭ ਨੂੰ ਆਪਣਾ ਜਿਹੜਾ ਹੈ ਨਾ ਇਹ ਨਾਮ ਦਾਨ ਦੇ ਕੇ ਨਿਹਾਲ ਕਰਨ, ਕਿਉਂਕਿ ਗੁਰੂ ਸਾਹਿਬ ਦਿੰਦੇ ਨੇ, ਗੁਰ ਪ੍ਰਸਾਦ ਨਾਲ ਹਰ ਸ਼ੈ ਮਿਲਦੀ ਹੈ। ਐਸੀ ਕੋਈ ਚੀਜ਼ ਨਹੀਂ ਜਿਹੜੀ ਬਾਬਾ ਮਹਾਰਾਜ ਦੀ ਮਰਜ਼ੀ ਤੋਂ ਬਗੈਰ ਸਾਨੂੰ ਮਿਲ ਜਾਏ। ਖਾਸ ਕਰਕੇ ਪੈਸਾ ਧੇਲਾ ਜਿਹੜਾ ਹੈ ਨਾ, ਉਹ ਫਿਰ ਵੀ ਕਿੱਥੋਂ ਮੰਗਿਆ ਜਾ ਸਕਦਾ ਹੈ, ਕਿਸੇ ਹੋਰ ਦੇਵੀ ਦੇਵਤਾ ਨੂੰ ਪੂਜ ਕੇ ਮੰਗਿਆ ਜਾ ਸਕਦਾ ਹੈ, ਪਰ ਜਿਹੜੀਆਂ ਦਾਤਾਂ ਨੇ ਮੁਕਤੀ ਦੀਆਂ, ਉਹ ਜਿਹੜੀਆਂ ਦਾਤਾਂ ਨੇ ਨਾਮ ਦੀਆਂ, ਜਿਹੜੀਆਂ ਸਦਾ ਹੀ ਨਾਲ ਰਹਿੰਦੀਆਂ ਨੇ, ਉਹ ਗੁਰੂ ਸਾਹਿਬ ਤੋਂ ਬਗੈਰ ਕੋਈ ਨਹੀਂ ਦੇ ਸਕਦਾ। ਤਾਂ ਹੀ ਮਹਾਰਾਜ ਕਹਿੰਦੇ, ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇ। ਉਹਨਾਂ ਨੂੰ ਦਿੰਦਾ ਜਿਹੜੇ ਉਹਨੂੰ ਚੰਗੇ ਲੱਗਦੇ ਨੇ, ਭਾ ਜਾਂਦੇ ਨੇ। ਤੇ ਭਾਂਦੇ ਕੌਣ ਨੇ ਉਹਨੂੰ? ਉਹ ਜਿਹੜੇ ਸੰਗਤ ਵਿੱਚ ਆਉਂਦੇ ਨੇ, ਜਿਹੜੇ ਆ ਕੇ ਦਰਸ਼ਨ ਕਰਦੇ ਨੇ, ਜਿਹੜੀ ਸੰਗਤ ਦੀ ਸੇਵਾ ਕਰਦੇ ਨੇ, ਇਹ ਜਾਣ ਕੇ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਜਿਸ ਸੰਗਤ ਵਿੱਚ ਜਾਣ ਕੇ ਕਿ ਸੰਗਤ ਵਿੱਚ ਆਪ ਅਕਾਲ ਪੁਰਖ ਜੀ ਵਸਦੇ ਨੇ, ਮੇਰਾ ਗੁਰੂ ਸਾਹਿਬ ਜਿਹੜੇ ਨੇ ਸੰਗਤ ਦੀ ਸੇਵਾ ਵੇਖ ਕੇ ਨਿਹਾਲ ਹੁੰਦੇ ਨੇ, ਫਿਰ ਜਿਹੜੀ ਸੰਗਤ ਦੀ ਸੇਵਾ ਨਾ ਬੜੀ ਨਿਮਰਤਾ ਧਾਰ ਕੇ ਹੋਏਗੀ, ਕਿਉਂਕਿ ਮਾਲਕ ਬੈਠਾ ਸਾਹਮਣੇ ਜੀ ਚ, ਅਸੀਂ ਇੱਥੇ ਸਾਰੇ ਬੈਠੇ ਆ, ਸੰਗਤ ਆ। ਇਸ ਦਰਵਾਜ਼ੇ ਤੋਂ ਬਾਹਰ ਚਲੇ ਜਾਂਗੇ, ਸੰਗਤ ਨਹੀਂ ਰਹਾਂਗੇ, ਆਮ ਲੋਕ ਹੋ ਜਾਂਗੇ। ਜਦ ਤੱਕ ਇਸ ਦਰਬਾਰ 'ਚ ਬੈਠੇ ਆ, ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠੇ ਆ, ਤਾਂ ਤੱਕ ਸੰਗਤ ਆ। ਸੰਗਤ ਤੇ ਮਹਾਰਾਜ ਦੀ ਖੁਸ਼ੀ ਹੈ, ਸੰਗਤ ਵਿੱਚ ਮਹਾਰਾਜ ਵਰਤ ਰਹੇ ਨੇ, ਗੁਰਸਿੱਖਾਂ ਅੰਦਰ ਆਪ ਵਰਤਦੇ ਨੇ, ਸੰਗਤ ਵਿੱਚ ਆਪ ਵਰਤਦੇ ਨੇ। ਜੇ ਇਹ ਜਾਣ ਕੇ ਸੇਵਾ ਕਰਾਂਗੇ ਤੇ ਕਦੀ ਕੌੜਾ ਨਹੀਂ ਬੋਲਾਂਗੇ, ਕਦੀ ਉੱਚੀ ਆਵਾਜ਼ ਨਹੀਂ ਕਰਾਂਗੇ, ਕਦੀ ਜਿਹੜਾ ਨਾ ਕਿਸੇ ਨੂੰ ਅਪਮਾਨਜਨਕ ਸੜੇ ਹੋਏ ਸ਼ਬਦ ਨਹੀਂ ਕਹਾਂਗੇ। ਪਤਾ ਅੰਦਰ ਗੁਰੂ ਸਾਹਿਬ ਪ੍ਰਤੱਖ ਬੈਠੇ ਨੇ। ਬਾਹਰ ਚਲੇ ਗਏ ਫਿਰ ਸੰਗਤ ਨਹੀਂ ਆ। ਐਸੀ ਮਹਾਰਾਜ ਦੀ ਕਿਰਪਾ ਹੈ, ਵਡਿਆਈ ਹੈ। ਕਲਯੁਗ ਵਿੱਚ ਮਹਾਰਾਜ ਨੇ ਸੰਗਤ ਨੂੰ ਬਹੁਤ ਵਡਿਆਈ ਦਿੱਤੀ, ਖੁੱਲੇ ਖਜ਼ਾਨੇ ਜਿਹੜੇ ਨੇ ਸੰਗਤ ਲਈ ਰੱਖੇ। ਮਹਾਰਾਜ ਕਿਰਪਾ ਕਰਨ, ਜੋ ਜੀ ਸੰਗਤ ਵਿੱਚ ਆਂਦੇ, ਸੰਗਤ ਦੀ ਸੇਵਾ ਕਰਦੇ, ਉਹ ਜੀ ਮਹਾਰਾਜ ਨੂੰ ਭਾਂਦੇ ਨੇ, ਤੇ ਜਿਹੜੇ ਭਾਂਦੇ ਨੇ ਉਹਨਾਂ ਨੂੰ ਮਹਾਰਾਜ ਫਿਰ ਦਾਤਾਂ ਦਿੰਦੇ ਨੇ। ਜੋ ਚੰਗੇ ਲੱਗਦੇ ਨੇ ਉਹਨਾਂ ਵਾਸਤੇ ਗੱਫੇ ਖੋਲ ਦਿੱਤੇ ਜਾਂਦੇ ਨੇ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਸਤਿਗੁਰ ਗੁਰ ਕਾ ਸਿੱਖ ਵਡ ਭਾਗੀ ਹੈ, ਗੁਰ ਕਾ। ਸਭਨਾਂ ਨੂੰ ਮਹਾਰਾਜ ਕਿਰਪਾ ਕਰੋ, ਸਾਰੀ ਸੰਗਤ ਤੇ ਮਿਹਰ ਭਰੇ ਹੱਥ ਰੱਖੋ, ਆਪਣੇ ਬੱਚਿਆਂ ਤੇ ਮਿਹਰ ਭਰੇ ਹੱਥ ਰੱਖੋ, ਸ਼ੁਭ ਗੁਣ ਜਿਹੜੇ ਨੇ ਉਹ ਬਖਸ਼ਣੇ ਕਰੋ ਮਹਾਰਾਜ, ਨਾਮਦਾਨ ਦੀਆਂ ਦਾਤਾਂ ਬਖਸ਼ ਕੇ ਨਿਹਾਲ ਨਿਹਾਲ ਕਰੋ ਗੁਰਪਿਤਾ ਜੀ। ਬਾਣੀ ਹਿਰਦੇ ਵਿੱਚ ਵਸੇ, ਬਾਣੀ ਦੀ ਸਦਾ ਲਾਜ ਰਹੇ, ਝੂਲਤੇ ਨਿਸ਼ਾਨ ਰਹੇ, ਸਜਤੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।